ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਜਿਹੜਾ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਸ ਉਪਾਅ ਨੂੰ ਤੁਸੀਂ ਨਵੰਬਰ ਮਹੀਨੇ ਦੇ ਵਿੱਚ ਕਰ ਲੈਣਾ ਹੈ। ਕਿਸੇ ਵੀ ਦਿਨ ਗੁੜ ਤੇ ਕਾਲੇ ਤਿਲ ਦਾ ਜੇਕਰ ਤੁਸੀਂ ਇਹ ਉਪਾਅ ਕਰ ਲਓਗੇ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਧਨ, ਸੁੱਖ, ਸਮਰਿੱਧੀ, ਕਰਜ਼ੇ ਵਰਗੀ ਸਮੱਸਿਆ ਜਿਹੜੀ ਤੁਹਾਡੀ ਹੈ ਦੂਰ ਹੋ ਜਾਵੇਗੀ। ਇਸ ਦੇ ਨਾਲ ਤੁਹਾਡੇ ਮਨ ਦੀ ਹਰ ਇੱਕ ਇੱਛਾ ਪੂਰੀ ਹੋ ਜਾਵੇਗੀ। ਇਹ ਬੜਾ ਹੀ ਚਮਤਕਾਰੀ ਉਪਾਅ ਹੈ। ਇਸ ਤਰੀਕੇ ਦੇ ਨਾਲ ਤੁਸੀਂ ਵੀਰਵਾਰ ਨੂੰ ਇਹ ਉਪਾਅ ਸ਼ੁਰੂ ਕਰ ਸਕਦੇ ਹੋ, ਕਿਉਂਕਿ ਮਹਾ ਸੰਜੋਗ ਇਸ ਦਿਨ ਬਣ ਜਾਂਦਾ ਹੈ। ਇਸ ਦਿਨ ਦੇ ਵਿੱਚ ਤੁਸੀਂ ਸਿਰਫ ਤੇ ਸਿਰਫ ਇੱਕ ਵੀਰਵਾਰ ਦੇ ਦਿਨ ਹੀ ਇਸ ਉਪਾਅ ਨੂੰ ਕਰ ਸਕਦੇ ਹੋ, ਜਾਂ ਤੁਸੀਂ ਇੱਕ ਐਤਵਾਰ ਦਾ ਦਿਨ ਛੱਡ ਕੇ ਬਾਕੀ ਕਿਸੇ ਵੀ ਦਿਨ ਇਹ ਉਪਾਅ ਕਰ ਸਕਦੇ ਹੋ। ਜੇਕਰ ਐਤਵਾਰ ਨੂੰ ਛੱਡ ਕੇ ਜਿਹੜੇ ਵੀ ਦਿਨ ਤੁਹਾਡੇ ਕੋਲ ਸਮਾਂ ਹੋਵੇਗਾ, ਤੁਸੀਂ ਗੁੜ ਤੇ ਕਾਲੇ ਤਿਲ ਦੇ ਨਾਲ ਇਹ ਛੋਟਾ ਜਿਹਾ ਕੰਮ ਕਰ ਲੈਂਦੇ ਹੋ, ਤਾਂ ਸਮਝ ਲਓ ਕਿ ਤੁਹਾਡੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਹਨ ਖਤਮ ਹੋ ਜਾਣਗੀਆਂ। ਗੁੜ ਤੇ ਕਾਲੇ ਤਿਲ ਦਾ ਇਹ ਛੋਟਾ ਜਿਹਾ ਕੰਮ ਕਰਨਾ ਹੈ। ਤੁਹਾਡੇ ਜਿਹੜੇ ਪਿੱਤਰ ਹੋਣਗੇ ਉਹ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ। ਜੇਕਰ ਕੋਈ ਪਿੱਤਰ ਦੋਸ਼ ਚੱਲ ਰਿਹਾ ਹੈ ਉਹ ਦੂਰ ਹੋ ਜਾਵੇਗਾ। ਨਾਲ ਹੀ ਨਾਲ ਧਨ ਦੇ ਨਾਲ ਜੁੜੀਆਂ ਸਮੱਸਿਆਵਾਂ ਸਾਰੀਆਂ ਦੂਰ ਹੋ ਜਾਣਗੀਆਂ। ਉਹ ਸਾਰੀਆਂ ਸਮੱਸਿਆਵਾਂ ਦਾ ਤੁਹਾਡਾ ਹੱਲ ਹੋ ਜਾਵੇਗਾ। ਇਸ ਤਰੀਕੇ ਦੇ ਨਾਲ ਜਿਹੜੇ ਇਹ ਦਿਨ ਹਨ, ਇਹ ਭਗਵਾਨ ਕ੍ਰਿਸ਼ਨ ਤੇ ਭਗਵਾਨ ਗਣਪਤੀ ਜੀ ਦੇ ਬੜੇ ਪਿਆਰੇ ਦਿਨ ਹਨ। ਇਸ ਸਮੇਂ ਜੇਕਰ ਜਿਹੜੇ ਲੋਕ ਬਹੁਤ ਜ਼ਿਆਦਾ ਆਪਣੀ ਜ਼ਿੰਦਗੀ ਵਿੱਚ ਪਰੇਸ਼ਾਨ ਰਹਿੰਦੇ ਹਨ, ਧਨ ਨੂੰ ਲੈ ਕੇ ਜਿਨ੍ਹਾਂ ਦੇ ਘਰ ਵਿੱਚ ਬਹੁਤ ਦੁੱਖ ਤਕਲੀਫ ਹੁੰਦੀ ਹੈ, ਉਹਨਾਂ ਦੇ ਘਰ ਵਿੱਚ ਬਹੁਤ ਜ਼ਿਆਦਾ ਕਸ਼ਟ ਚੱਲ ਰਹੇ ਹੁੰਦੇ ਹਨ, ਘਰ ਦੇ ਵਿੱਚ ਸੁੱਖ ਸਮਰਿੱਧੀ ਨਹੀਂ ਹੁੰਦੀ, ਤੁਹਾਡੀ ਜ਼ਿੰਦਗੀ ਵਿੱਚ ਕਲੇਸ਼ ਬਹੁਤ ਜ਼ਿਆਦਾ ਰਹਿੰਦਾ ਹੈ, ਦੁੱਖ ਦਰਦ ਦੂਰ ਨਹੀਂ ਹੁੰਦੇ, ਤਾਂ ਤੁਸੀਂ ਜਿਹੜਾ ਤੁਹਾਡਾ ਵਪਾਰ ਹੈ ਉਹ ਵੀ ਬਹੁਤ ਚੰਗਾ ਨਹੀਂ ਚੱਲ ਰਿਹਾ ਹੁੰਦਾ। ਸਮਝ ਲਓ ਤੁਹਾਡਾ ਸਾਰਾ ਹੀ ਕਾਰੋਬਾਰ, ਹਰ ਇੱਕ ਚੀਜ਼ ਦਿਨੋਂ ਦਿਨ ਬੇਕਾਰ ਹੁੰਦੀ ਜਾ ਰਹੀ ਹੁੰਦੀ ਹੈ। ਤੇ ਤੁਸੀਂ ਜੇਕਰ ਇਹ ਗੁੜ ਤੇ ਕਾਲੇ ਤਿਲ ਦਾ ਉਪਾਅ ਕਰਦੇ ਹੋ ਤਾਂ ਇਹ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਦੇਵੇਗਾ, ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਸੇ ਤਰੀਕੇ ਦੇ ਨਾਲ ਜਿਹੜੇ ਕਾਲੇ ਤਿਲ ਹਨ, ਇਹ ਸਾਡੇ ਪਿੱਤਰਾਂ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੇ ਹਨ। ਇਸ ਦੇ ਨਾਲ ਨਾਲ ਕਾਲੇ ਤਿਲ ਜਿਹੜੇ ਹਨ ਉਹ ਭਗਵਾਨ ਸ਼ਿਵ ਨੂੰ ਪਿਆਰੇ ਹਨ। ਜੇਕਰ ਅਸੀਂ ਗੱਲ ਕਰੀਏ, ਇਹ ਜਿਹੜਾ ਸਾਲ ਦੋ ਹਜ਼ਾਰ ਪੰਜੀ ਦਾ ਹੈ, ਇਹ ਮੰਗਲ ਦਾ ਸਾਲ ਹੈ, ਜਿਸ ਦੇ ਵਿੱਚ ਅਸੀਂ ਤੁਹਾਨੂੰ ਗੁੜ ਦਾ ਉਪਾਅ ਦੱਸਣ ਵਾਲੇ ਹਾਂ। ਜਿਵੇਂ ਕਿ ਗੁੜ ਮੰਗਲ ਨਾਲ ਜੁੜਿਆ ਹੈ, ਇਹ ਸਾਲ ਵੀ ਜਿਹੜਾ ਹੈ ਉਹ ਮੰਗਲ ਦਾ ਹੈ। ਜਿਨ੍ਹਾਂ ਦੀ ਕੁੰਡਲੀ ਵਿੱਚ ਮੰਗਲ ਮਜ਼ਬੂਤ ਹੁੰਦਾ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਧਨ, ਸੁੱਖ, ਸਮਰਿੱਧੀ ਉਹਨਾਂ ਦੇ ਕੋਲ ਆਪਣੇ ਆਪ ਹੀ ਚੱਲ ਕੇ ਆਉਂਦੀ ਹੈ। ਉਹਨਾਂ ਦੇ ਘਰ ਵਿੱਚ ਹਰ ਇੱਕ ਚੀਜ਼ ਹੁੰਦੀ ਹੈ। ਇਸ ਤਰੀਕੇ ਨਾਲ ਹੁਣ ਅਸੀਂ ਗੱਲ ਕਰਦੇ ਹਾਂ ਇਸ ਉਪਾਅ ਨੂੰ ਅਸੀਂ ਕਿਹੜੇ ਸਮੇਂ ਤੇ ਕਿਹੜੇ ਤਰੀਕੇ ਅਨੁਸਾਰ ਕਿਹੜੇ ਦਿਨ ਕਰ ਸਕਦੇ ਹਾਂ।
ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ, ਇਸ ਲਈ ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਨਾ ਹੈ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਸਵੇਰ ਦੇ ਸਮੇਂ ਕਰ ਸਕਦੇ ਹੋ, ਪਰ ਜੇਕਰ ਤੁਸੀਂ ਸਵੇਰ ਦੇ ਸਮੇਂ ਕਿਸੇ ਕੰਮ ਕਰਕੇ ਨਹੀਂ ਕਰ ਪਾ ਰਹੇ, ਤੁਸੀਂ ਸ਼ਾਮ ਦੇ ਸਮੇਂ ਇਹ ਉਪਾਅ ਕਰ ਸਕਦੇ ਹੋ। ਪਰ ਸ਼ਾਮ ਦੇ ਸਮੇਂ ਤੁਸੀਂ ਸੂਰਜ ਛੁਪਣ ਤੋਂ ਪਹਿਲਾਂ ਪਹਿਲਾਂ ਇਸ ਉਪਾਅ ਨੂੰ ਕਰਨਾ ਹੋਵੇਗਾ। ਇਸ ਉਪਾਅ ਨੂੰ ਤੁਸੀਂ ਜਿਵੇਂ ਹੀ ਜਿਹੜੇ ਤੁਹਾਡੇ ਘਰ ਦੇ ਆਸ-ਪਾਸ ਕੋਈ ਪਿੱਪਲ ਦਾ ਦਰਖਤ ਹੋਵੇਗਾ, ਪਿੱਪਲ ਦੇ ਦਰਖਤ ਦੇ ਕੋਲ ਤੁਸੀਂ ਉਹਦੇ ਨੀਚੇ ਜਿਹੜਾ ਹੈ ਇਹ ਉਪਾਅ ਕਰਨਾ ਹੈ। ਪਿੱਪਲ ਦਾ ਜਿਹੜਾ ਰੁੱਖ ਹੈ, ਇਹਦੇ ਮੰਨਿਆ ਜਾਂਦਾ ਹੈ ਕਿ ਬ੍ਰਹਮਾ ਵਿਸ਼ਨੂੰ ਦਾ ਵਾਸ ਹੁੰਦਾ ਹੈ, ਸ਼ਨੀ ਦੇਵ ਤੇ ਸ਼੍ਰੀ ਹਰੀ ਵਿਸ਼ਨੂੰ ਨਾਰਾਇਣ ਦਾ ਵਾਸ ਹੁੰਦਾ ਹੈ। ਇਸ ਦੇ ਨਾਲ ਨਾਲ ਮਾਤਾ ਲਕਸ਼ਮੀ ਜੀ ਸਾਡੇ ਤੇ ਪਿੱਤਰਾਂ ਦਾ ਵੀ ਵਾਸ ਹੁੰਦਾ ਹੈ। ਇਸ ਤਰੀਕੇ ਨਾਲ ਜੇਕਰ ਅਸੀਂ ਗੱਲ ਕਰੀਏ, ਜਿਹੜੇ ਕਾਲੇ ਤਿਲ ਹਨ, ਇਹ ਸ਼ਨੀ ਦੇਵ ਨੂੰ ਪ੍ਰਸੰਨ ਕਰਦੇ ਹਨ, ਸਾਡੇ ਪਿੱਤਰਾਂ ਨੂੰ ਵੀ ਪ੍ਰਸੰਨ ਕਰਦੇ ਹਨ। ਜਿੰਨੇ ਜਿੰਨੇ ਵੀ ਤੁਸੀਂ ਕਾਲੇ ਤਿਲ ਦੇ ਨਾਲ ਅਲੱਗ-ਅਲੱਗ ਤਰ੍ਹਾਂ ਦੇ ਉਪਾਅ ਕਰਦੇ ਹੋ, ਉਹ ਉਪਾਅ ਕਰਨ ਦੇ ਨਾਲ ਜੇਕਰ ਤੁਹਾਡੇ ਗ੍ਰਹਿ ਖਰਾਬ ਚੱਲ ਰਹੇ ਹਨ, ਤੁਹਾਡੇ ਗ੍ਰਹਿ ਇੱਕਦਮ ਠੀਕ ਹੋ ਜਾਣਗੇ। ਜੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਗ੍ਰਹਿਾਂ ਨੂੰ ਲੈ ਕੇ ਕੋਈ ਪ੍ਰੋਬਲਮ ਚੱਲ ਰਹੀ ਹੈ, ਉਹ ਦੂਰ ਹੋ ਜਾਵੇਗੀ। ਇਸ ਉਪਾਅ ਨੂੰ ਲੇਡੀਜ਼ ਵੀ ਕਰ ਸਕਦੀਆਂ ਹਨ, ਜੈਂਟਸ ਵੀ ਕਰ ਸਕਦੇ ਹਨ। ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਉਹੀ ਇਸ ਉਪਾਅ ਨੂੰ ਕਰ ਸਕਦਾ ਹੈ। ਹੁਣ ਅਸੀਂ ਗੱਲ ਕਰਦੇ ਹਾਂ ਜੀ, ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ। ਸੋ ਇਸ ਤਰੀਕੇ ਨਾਲ ਸਾਨੂੰ ਇੱਕ ਚਾਹੀਦਾ ਹੈ ਲੋਟਾ। ਲੋਟੇ ਵਿੱਚ ਅਸੀਂ ਥੋੜ੍ਹਾ ਜਿਹਾ ਸ਼ੁੱਧ ਜਲ ਪਾ ਲੈਣਾ ਹੈ। ਲੋਟਾ ਜਿਹੜਾ ਤੁਸੀਂ ਲੈਣਾ ਹੈ ਜਲ ਵਾਸਤੇ, ਉਹ ਕਿਸੇ ਵੀ ਧਾਤੂ ਦਾ ਲੈ ਸਕਦੇ ਹੋ। ਥੋੜ੍ਹਾ ਜਿਹਾ ਜਲ ਪਾਉਣ ਦੇ ਬਾਅਦ ਇਸ ਵਿੱਚ ਤੁਸੀਂ ਦੋ ਚੁਟਕੀਆਂ ਪਾਉਣੀਆਂ ਹਨ ਕਾਲੇ ਤਿਲਾਂ ਦੀਆਂ। ਇਸ ਜਲ ਵਿੱਚ ਥੋੜ੍ਹਾ ਜਿਹਾ ਟੁਕੜਾ ਪਾਉਣਾ ਹੈ ਗੁੜ ਦਾ। ਜਦੋਂ ਗੁੜ ਦਾ ਪਾ ਲੈਣਾ ਹੈ ਟੁਕੜਾ, ਤਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ, ਜਿਵੇਂ ਕਿ ਗੁੜ ਨੂੰ ਪਾਣੀ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਮਿਕਸ ਕਰਨ ਤੋਂ ਬਾਅਦ ਇਸ ਲੋਟੇ ਦੇ ਵਿੱਚ ਤੁਸੀਂ ਕਾਲੇ ਤਿਲ ਤੇ ਗੁੜ ਜਿਸ ਵਿੱਚ ਪਾਇਆ ਹੋਵੇਗਾ, ਇਸ ਨੂੰ ਲੈ ਕੇ ਤੁਸੀਂ ਆਪਣੇ ਘਰ ਤੋਂ ਬਾਹਰ ਚਲੇ ਜਾਣਾ ਹੈ। ਜਿੱਥੇ ਵੀ ਤੁਹਾਨੂੰ ਪਿੱਪਲ ਦਾ ਦਰਖਤ ਦਿਖਾਈ ਦੇਵੇ, ਤੁਸੀਂ ਉੱਥੇ ਹੀ ਇਹ ਸਮੱਗਰੀ ਲੈ ਕੇ ਜਾਣੀ ਹੈ। ਪਿੱਪਲ ਦੇ ਦਰਖਤ ਦੀ ਜੜ ਵਿੱਚ ਥੋੜ੍ਹਾ ਜਿਹਾ ਇਸ ਜਲ ਨੂੰ ਤੁਸੀਂ ਪਾਉਣਾ ਹੈ। ਇਸ ਤਰੀਕੇ ਨਾਲ ਸ਼੍ਰੀ ਹਰੀ ਵਿਸ਼ਨੂੰ ਤੇ ਮਾਤਾ ਲਕਸ਼ਮੀ ਜੀ ਦਾ ਧਿਆਨ ਧਰਦਿਆਂ ਹੋਇਆਂ ਨਾਲ ਨਾਲ ਤੁਸੀਂ ਆਪਣੇ ਪਿੱਤਰਾਂ ਦਾ ਵੀ ਧਿਆਨ ਧਰਨਾ ਹੈ। ਤੁਸੀਂ ਆਪਣੀ ਜੋ ਵੀ ਕਿਤੇ ਅਣਜਾਣੇ ਵਿੱਚ ਗਲਤੀ ਕੀਤੀ ਹੋਵੇਗੀ, ਉਸ ਦੀ ਭੁੱਲ ਚੁੱਕ ਦੀ ਖਿਮਾ ਮੰਗਣੀ ਹੈ, ਭਾਵ ਕਿ ਮਾਫੀ ਮੰਗਣੀ ਹੈ। ਪ੍ਰਾਰਥਨਾ ਕਰਨੀ ਹੈ ਕਿ ਸਾਡੇ ਘਰ ਦੇ ਦੁੱਖ ਕਸ਼ਟ ਦਲਿੱਦਰ ਦੂਰ ਹੋ ਜਾਣ, ਘਰ ਦੇ ਵਿੱਚ ਖੁਸ਼ੀਆਂ ਆ ਜਾਣ, ਸੁੱਖ ਸਮਰਿੱਧੀ ਆਵੇ। ਇਸ ਤਰੀਕੇ ਨਾਲ ਇਸ ਉਪਾਅ ਨੂੰ ਤੁਸੀਂ ਕਰਨਾ ਹੈ। ਕਿਸੇ ਵੀ ਦਿਨ ਇਸ ਉਪਾਅ ਨੂੰ ਤੁਸੀਂ ਕਰ ਸਕਦੇ ਹੋ। ਇੱਕ ਗੱਲ ਤਾਂ ਤੁਸੀਂ ਖਾਸ ਧਿਆਨ ਰੱਖਿਓ ਕਿ ਉਪਾਅ ਕਰਦੇ ਸਮੇਂ ਸੂਰਜ ਛਿਪਣ ਤੋਂ ਬਾਅਦ ਹੀ ਇਸ ਉਪਾਅ ਨੂੰ ਬਿਲਕੁਲ ਵੀ ਨਹੀਂ ਕਰਨਾ ਹੋਵੇਗਾ। ਐਤਵਾਰ ਦੇ ਦਿਨ ਇਸ ਉਪਾਅ ਨੂੰ ਤੁਸੀਂ ਭੁੱਲ ਕੇ ਵੀ ਨਾ ਕਰਿਓ। ਤੁਸੀਂ ਕਿਸੇ ਵੀ ਦਿਨ ਇਸ ਉਪਾਅ ਨੂੰ ਆਸਾਨੀ ਨਾਲ ਕਰ ਸਕਦੇ ਹੋ।
ਇਹ ਉਪਾਅ ਤੁਸੀਂ ਜਿਹੜਾ ਹੈ ਨਾ, ਇਹ ਨਵੰਬਰ ਮਹੀਨੇ ਵਿੱਚ ਹੀ ਕਰਨਾ ਹੈ। ਇਸ ਦਿਨ ਤੁਸੀਂ ਕਰ ਸਕਦੇ ਹੋ। ਜਦੋਂ ਤੁਸੀਂ ਇਹ ਉਪਾਅ ਕਰੋਗੇ, ਤੁਸੀਂ ਵੇਖੋਗੇ ਕਿ ਜ਼ਿੰਦਗੀ ਦੇ ਵਿੱਚ ਕਿੰਨੀ ਧਨ, ਸੁੱਖ ਸਮਰਿੱਧੀ ਤੇ ਸਾਰੀਆਂ ਸੁੱਖ ਸਹੂਲਤਾਂ ਤੁਹਾਡੇ ਘਰ ਵਿੱਚ ਆ ਜਾਣਗੀਆਂ। ਤੁਹਾਡਾ ਕਾਰੋਬਾਰ ਚੱਲਣਾ ਸ਼ੁਰੂ ਹੋ ਜਾਵੇਗਾ। ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਿਲਾਂ ਦੂਰ ਹੋ ਜਾਣਗੀਆਂ। ਅੱਜ ਦੀ ਵੀਡੀਓ ਦਾ ਪਹਿਲਾ ਉਪਾਅ ਜੋ ਕਿ ਗੁੜ ਤੇ ਕਾਲੇ ਤਿਲ ਦਾ ਸੀ, ਜੋ ਅਸੀਂ ਤੁਹਾਨੂੰ ਦੱਸਿਆ। ਹੁਣ ਦੂਜੇ ਉਪਾਅ ਦੀ ਗੱਲ ਕਰਦੇ ਹਾਂ। ਕਈ ਲੋਕਾਂ ਦਾ ਕਹਿਣਾ ਹੁੰਦਾ ਹੈ ਸਾਡੇ ਘਰ ਵਿੱਚ ਮਾਤਾ ਲਕਸ਼ਮੀ ਦਾ ਵਾਸ ਨਹੀਂ ਹੁੰਦਾ, ਜਿਸ ਕਰਕੇ ਸਾਡੇ ਘਰ ਵਿੱਚ ਪੈਸਾ ਆਉਂਦਾ ਤਾਂ ਬਹੁਤ ਹੈ ਪਰ ਰੁਕਦਾ ਨਹੀਂ, ਨਾ ਹੀ ਸਾਡੇ ਘਰ ਵਿੱਚ ਬਰਕਤ ਪੈਂਦੀ ਹੈ। ਤੁਹਾਡੇ ਘਰ ਵਿੱਚ ਪੈਸਾ ਆਉਂਦਾ ਤਾਂ ਹੈ ਪਰ ਪੈਸਾ ਰੁਕਦਾ ਨਹੀਂ। ਫਜ਼ੂਲ ਖਰਚ ਕਈ ਵਾਰੀ ਇੰਨਾ ਹੋ ਜਾਂਦਾ ਹੈ ਕਿ ਸਾਰੇ ਪੈਸੇ ਖਰਚ ਹੋ ਜਾਂਦੇ ਹਨ, ਧਨ ਦੀ ਬਰਬਾਦੀ ਹੋ ਜਾਂਦੀ ਹੈ, ਜਾਂ ਫਿਰ ਦਵਾਈਆਂ ਦੇ ਵਿੱਚ ਚਲੇ ਜਾਂਦੇ ਹਨ, ਜਾਂ ਫਿਰ ਦੁਰਘਟਨਾਵਾਂ ਵਿੱਚ ਚਲੇ ਜਾਂਦੇ ਹਨ। ਤੁਹਾਡਾ ਚੱਲਦਾ ਹੋਇਆ ਵਪਾਰ ਤੇ ਕਾਰੋਬਾਰ ਜਿਹੜਾ ਹੈ ਖਰਾਬ ਹੋ ਜਾਂਦਾ ਹੈ। ਜੇਕਰ ਤੁਹਾਡੇ ਘਰ ਵਿੱਚ ਕਹਿਣ ਤੋਂ ਭਾਵ ਧਨ ਦੀ ਬਰਬਾਦੀ ਹੋ ਰਹੀ ਹੈ, ਤੁਸੀਂ ਕੀ ਕਰਨਾ ਹੈ? ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਘਿਓ ਦਾ ਦੀਵਾ ਤਿਆਰ ਕਰਨਾ ਹੈ। ਇਸ ਦੇ ਵਿੱਚ ਇੱਕ ਚੁਟਕੀ ਕਾਲੇ ਤਿਲ ਪਾਉਣੇ ਹਨ। ਕਾਲੇ ਤਿਲ ਪਾ ਕੇ ਫਿਰ ਤੁਸੀਂ ਇਹ ਜਿਹੜਾ ਦੀਵਾ ਤਿਆਰ ਕੀਤਾ ਸੀ ਇਸ ਨੂੰ ਪ੍ਰਚਲਿਤ ਕਰ ਦੇਣਾ ਹੈ। ਪਿੱਪਲ ਦੇ ਰੁੱਖ ਦੇ ਹੇਠਾਂ ਇਸ ਤਰੀਕੇ ਨਾਲ ਇਸ ਦੀਵੇ ਨੂੰ ਤੁਸੀਂ ਰੱਖ ਕੇ ਆ ਸਕਦੇ ਹੋ। ਜਿਹੜੇ ਲੋਕ ਸ਼ਾਮ ਦੇ ਸਮੇਂ ਉਪਾਅ ਨੂੰ ਨਹੀਂ ਕਰ ਸਕਦੇ, ਉਹ ਸਵੇਰ ਦੇ ਸਮੇਂ ਕਰ ਸਕਦੇ ਹਨ। ਸ਼ਾਮ ਦੇ ਸਮੇਂ ਜੇਕਰ ਰਾਤ ਹੋ ਜਾਂਦੀ ਹੈ ਤਾਂ ਬਹੁਤ ਸਾਰੇ ਲੋਕ ਘਰ ਤੋਂ ਬਾਹਰ ਜਾਣ ਸਮੇਂ ਉਹਨਾਂ ਨੂੰ ਪਰੇਸ਼ਾਨੀ ਆਉਂਦੀ ਹੈ। ਜੇਕਰ ਤੁਸੀਂ ਘਰ ਤੋਂ ਬਾਹਰ ਸ਼ਾਮ ਦੇ ਸਮੇਂ ਨਹੀਂ ਜਾ ਸਕਦੇ, ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਵੀ ਇਸ ਉਪਾਅ ਨੂੰ ਆਸਾਨੀ ਨਾਲ ਕਰ ਸਕਦੇ ਹੋ। ਜਿਹੜਾ ਦੀਵੇ ਵਾਲਾ ਉਪਾਅ ਅਸੀਂ ਤੁਹਾਨੂੰ ਦੱਸ ਰਹੇ ਹਾਂ, ਉਸ ਉਪਾਅ ਨੂੰ ਕਰਨ ਦੇ ਨਾਲ ਮਾਤਾ ਲਕਸ਼ਮੀ ਜੀ ਦਾ ਤੁਹਾਡੇ ਘਰ ਵਿੱਚ ਵਾਸ ਹੋ ਜਾਵੇਗਾ। ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋਵੇਗਾ, ਫਜ਼ੂਲ ਖਰਚਾ ਹੋਣਾ ਬੰਦ ਹੋ ਜਾਵੇਗਾ। ਇਹ ਛੋਟੇ-ਛੋਟੇ ਉਪਾਅ ਹਨ, ਇੱਕ ਵਾਰ ਇਹਨਾਂ ਨੂੰ ਤੁਸੀਂ ਜ਼ਰੂਰ ਕਰਕੇ ਵੇਖਣਾ ਹੈ। ਜਿਹੜਾ ਤੁਹਾਡਾ ਭਾਗ ਹੈ, ਕਿਸਮਤ ਹੈ, ਉਹ ਇਸ ਤਰੀਕੇ ਨਾਲ ਬਦਲ ਜਾਵੇਗੀ। ਇਸ ਦੇ ਨਾਲ ਇੱਕ ਛੋਟਾ ਜਿਹਾ ਟੋਟਕਾ ਦੱਸਦੇ ਹਾਂ। ਜਿਵੇਂ ਤੁਸੀਂ ਨਹਾਉਣ ਦੇ ਸਮੇਂ, ਇਸ਼ਨਾਨ ਕਰਨ ਸਮੇਂ ਬਾਲਟੀ ਵਿੱਚ ਪਾਣੀ ਹੁੰਦਾ ਹੈ, ਉਸ ਦੇ ਵਿੱਚ ਤੁਸੀਂ ਇੱਕ ਚੁਟਕੀ ਕਾਲੇ ਤਿਲ ਪਾ ਦੇਣੇ ਹਨ। ਨਹਾਉਣ ਵਾਲੇ ਪਾਣੀ ਵਿੱਚ ਕਾਲੇ ਤਿਲ ਪਾ ਕੇ ਨਹਾਓ ਤਾਂ ਵੇਖਿਓ ਸ਼ਨੀ ਦੇਵ ਦੀ ਕਿਰਪਾ ਤੁਹਾਨੂੰ ਮਿਲ ਜਾਵੇਗੀ। ਤੁਹਾਡੀ ਤੁਹਾਡੀ ਕੁੰਡਲੀ ਦੇ ਵਿੱਚ ਜਿਹੜੇ ਗ੍ਰਹਿ ਤੁਹਾਡੇ ਖਰਾਬ ਚੱਲ ਰਹੇ ਹਨ, ਉਹ ਠੀਕ ਹੋਣੇ ਸ਼ੁਰੂ ਹੋ ਜਾਣਗੇ। ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਨੂੰ ਮਿਲ ਜਾਵੇਗਾ। ਧਨ, ਸੁੱਖ, ਸਮਰਿੱਧੀ ਤੁਹਾਡੇ ਘਰ ਵਿੱਚ ਵਾਸ ਕਰੇਗੀ। ਹਰ ਇੱਕ ਚੀਜ਼ ਤੁਹਾਡੇ ਲਈ ਉਪਲਬਧ ਹੋ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਬਾਅਦ ਵਿੱਚ ਤੁਸੀਂ ਆਪਣੇ ਬੈਸਟ ਨਤੀਜੇ ਹੁੰਦੇ ਹੋਏ ਵੇਖੋਗੇ ਤੇ ਆਪਣੀ ਸੁੱਤੀ ਹੋਈ ਕਿਸਮਤ ਨੂੰ ਬਦਲਦਿਆਂ ਵੇਖੋਗੇ। ਧਨ ਪੱਖੋਂ ਸਾਰੀਆਂ ਹੀ ਪਰੇਸ਼ਾਨੀਆਂ ਤੁਹਾਡੀਆਂ ਦੂਰ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।